ਸਾਥੀਓ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਸਾਡੇ ਆਗੂ ਸਾਹਿਬ, ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਭਰਾ।
ਉਹ ਪੰਗਾ ਲੈ ਕੇ ਬੈਠੀ, ਉਹਨਾਂ ਨੂੰ ਸੁੱਟਣਾ ਔਖਾ ਹੋਇਆ ਪਿਆ। ਉਹ ਕਦੇ ਕੋਈ ਬਿਆਨ ਦਿੰਦੀ ਆ, ਕਦੇ ਕੋਈ ਬਿਆਨ ਦਿੰਦੀ ਆ, ਉਹ ਗਲਤ ਬਿਆਨ ਦਿੰਦੀ ਆ। ਸਾਡੇ ਸਿੱਖਾਂ ਦੇ ਖਿਲਾਫ ਫਿਲਮ ਬਣਾਈ ਆ, ਉਹਨੂੰ ਕੋਈ ਵੀ ਹਾਜ਼ਰ ਨਹੀਂ ਕਰਦਾ ਪਿਆ ਫਿਲਮ।
ਮਰਜੀ ਭੱਜ ਲੈ ਮੋਦੀ, ਅਸੀਂ ਨਹੀਂ ਭੱਜਣ ਵਾਲੇ। ਅਸੀਂ ਮੋਦੀ ਨੂੰ ਭਜਾ ਕੇ ਹੀ ਰਹਾਂਗੇ। ਹੁਣ ਹਰਿਆਣੇ ਵਿੱਚ ਚੋਣਾਂ ਆ ਗਈਆਂ। ਪਹਿਲਾਂ ਇਹ ਪੰਜਾਬ ਦੇ ਵਿੱਚ ਭਜਾਇਆ ਜੀ ਉਹਨੂੰ ਵੋਟਾਂ 'ਚ, ਹੁਣ ਹਰਿਆਣੇ ਦੇ ਵਿੱਚ ਹੀ ਭਜਾ ਰਹੇ ਆ ਉਹਨੇ।
ਜਦੋਂ ਤੁਹਾਨੂੰ ਫਿਰ ਤੋਂ ਗੁਲਾਮੀ ਦੇ ਵਿੱਚ ਲਿਆ ਜਾਊਗਾ, ਤੁਹਾਡਾ ਦੇਸ਼ ਗੁਲਾਮ ਹੋਊਗਾ। ਅੱਗੇ ਅੰਗਰੇਜ਼ਾਂ ਨੇ ਕੰਮ ਕੀਤਾ ਸੀ, ਹੁਣ ਸਾਡੇ ਆਪਦੇ ਲੋਕਾਂ ਨੇ ਗੁਲਾਮ ਕਰਨਾ, ਸਾਡੇ ਪੰਜਾਬੀਆਂ ਨੇ ਪੰਜਾਬ ਨੂੰ ਗੁਲਾਮ ਕਰਨਾ, ਕਿਉਂਕਿ ਜਿਹੜੇ ਆਪਾਂ ਨੁਮਾਇੰਦੇ ਚੁਣ ਕੇ ਭੇਜਦੇ ਆ, ਇਹ ਪੰਜਾਬ ਤੋਂ ਹੀ ਜਾਂਦੇ ਆ। ਪਰ ਮੈਂ ਇਹੋ ਜਿਹੀ ਮਾੜੀ ਸਰਕਾਰ ਨਹੀਂ ਅੱਜ ਤੱਕ ਵੇਖੀ। ਠੀਕ ਆ, ਅਕਾਲੀ ਕਾਂਗਰਸ ਆਉਂਦੇ ਰਹੇ ਆ, ਸਰਕਾਰਾਂ ਬਦਲਦੀਆਂ ਰਹੀਆਂ, ਪਰ ਇਹੋ ਜਿਹੀ ਨਿਕੰਮੀ ਸਰਕਾਰ ਨਹੀਂ ਦੇਖੀ ਜਿਹੜੀ ਸਾਨੂੰ ਪਿੰਡਾਂ ਦੇ ਵਿੱਚ ਵੀ ਜਿਉਣ ਦਾ ਹੱਕ ਨਹੀਂ ਦੇ ਰਹੀ। ਪਿੰਡ ਦੇ ਵਿੱਚ ਨਸ਼ੇ ਇਹਨਾਂ ਨੇ ਰੋਕਣੇ ਸੀ, ਉਹਦਾ ਦਿਨ ਬ ਦਿਨ ਵਾਧੂ ਹੋ ਰਿਹਾ। ਛੋਟੇ ਛੋਟੇ ਬੱਚੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲਾਂ ਦੇ ਨਸ਼ਿਆਂ ਨਾਲ ਗਰਫਤਾਰ ਹੋ ਰਹੇ ਆ। ਕੀ ਤੁਹਾਡੀ ਕਿਵੇਂ ਪੀੜ੍ਹੀ ਵਧੂਗੀ ਜੇਕਰ ਨੌਜਵਾਨ ਪੀੜ੍ਹੀ ਨੂੰ ਇਹ ਨਸ਼ਿਆਂ ਨੇ ਫੜੀ ਰੱਖਿਆ? ਕਿੱਥੋਂ ਤੁਸੀਂ ਮੁੰਡੇ ਲਿਆਉਂਗੇ, ਕਿੱਥੋਂ ਬਹੂਆਂ ਲਿਆਉਂਗੇ, ਦੱਸੋ ਮੈਨੂੰ। ਇਹ ਬਹੁਤ ਮਾੜਾ ਦਿਨ ਹੋਇਆ। ਵੀਰੋ, ਇਕੱਠੇ ਹੋ ਜਾਓ, ਕਿਸਾਨ ਯੂਨੀਅਨ ਦਾ ਸਾਥ ਦਿਓ, ਤਾਂ ਜੋ ਕਿਸਾਨ ਯੂਨੀਅਨ ਰਲ ਕੇ ਦੇਸ਼ ਨੂੰ ਬਚਾ ਸਕਣ, ਪੰਜਾਬ ਨੂੰ ਬਚਾ ਸਕਣ। ਜੋ ਸੋਨੇ ਦੀ ਚਿੜੀ ਇਹ ਵੀ ਬਣ ਚੁੱਕਿਆ ਵਾ, ਕੀ ਅਸੀਂ ਉਹਨੂੰ ਦੁਬਾਰਾ ਤੋਂ ਸੋਨੇ ਦੀ ਚਿੜੀ ਬਣਾਉਣਾ ਚਾਹੁੰਦੇ ਹਾਂ? ਤਾਂ ਤਾਂ ਵੱਧ ਤੋਂ ਵੱਧ ਭਾਰਤੀ ਕਿਸਾਨ ਯੂਨੀਅਨ ਜਿੰਨੀਆਂ ਵੀ ਨਾਲ ਸਾਥ ਦਿਓ ਤੇ ਇਹਨਾਂ ਦੀ ਮਦਦ ਕਰੋ। ਇਹਨਾਂ ਕਹਿੰਦਾ ਮੈਂ ਖਿਮਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਧਿਆਨ ਰੱਖਿਓ ਵੀ ਜਿਹੜੀ ਵੋਟ ਪਾਰਟੀ ਹੈ, ਉਹਨਾਂ ਦਾ ਰਾਹ ਅੱਡ ਹੈ ਤੇ ਕਿਸਾਨ ਜਥੇਬੰਦੀ ਹੈ, ਇਹਨਾਂ ਦਾ ਰਾਹ ਅੱਡ ਹੈ। ਆਪਾਂ ਜਿਹੜੇ ਦੇ ਪਿੰਡਾਂ ਨੂੰ ਹੁਣ ਮੋਰਚਾ ਚੱਲ ਰਿਹਾ ਸਿਲਸਿਲਾ ਮੈਂਬਰਾਂ ਦਾ, ਸਰਪੰਚਾਂ ਦਾ, ਠੀਕ ਹੈ, ਉਹ ਉਹਨਾਂ ਨੂੰ ਉਹ ਚੰਗਾ ਲੱਗ ਰਿਹਾ ਕਰ ਲੈਣ, ਪਰ ਕੋਈ ਵੀ ਕਿਸਾਨ ਸਾਥੀ ਜਦੋਂ ਕਿਸਾਨ ਮੋਰਚੇ ਨੂੰ ਛੱਡ ਕੇ ਮੈਂਬਰੀ ਦੇ ਵਿੱਚ ਖੜਾ ਹੁੰਦਾ ਹੈ, ਉਹਨੂੰ ਮੇਰੀ ਬਾਈ ਹਦਾਇਤ ਹੈ, ਬੇਨਤੀ ਹੈ ਵੀ ਇਸ ਟਾਈਮ ਆਪਾਂ ਹਾਥੀ ਤੇ ਬੈਠੇ ਆ ਤੇ ਹਾਥੀ ਤੋਂ ਉਤਰ ਕੇ ਗਧੇ ਤੇ ਬਹਿਣਾ ਆਪਾਂ ਨੂੰ ਸ਼ੋਭਾ ਨਹੀਂ ਦਿੰਦਾ।
ਇਹ ਜਿਹੜੀ ਮੈਂਬਰੀ ਸਰਪੰਚੀ ਆਪਣੇ ਵਾਸਤੇ ਗਧੇ ਦੀ ਸਵਾਰੀ ਹੈ। ਹੁਣ ਜੇ ਤੁਸੀਂ ਜਿੱਥੇ ਮਰਜ਼ੀ, ਜਿਹੜੀ ਮਰਜ਼ੀ ਸੜਕ ਜਾਮ ਕਰਕੇ ਬਹਿ ਜਾਂਦੇ ਆ, ਤੁਹਾਡੀ ਤਾਕਤ ਹੈ। ਤੇ ਜਿੱਦਾਂ ਮੇਰਾ ਬਾਈ ਤੁਸੀਂ ਮੈਂਬਰ ਜਾਂ ਸਰਪੰਚ ਬਣ ਗਏ ਨਾ, ਸੜਕ ਨਹੀਂ ਬਹਿਣ ਦੇਣਾ ਪ੍ਰਸ਼ਾਸਨ ਨੇ। ਆਪਾਂ ਜਿਹੜੀ ਪਾਰਟੀਆਂ ਤੁਸੀਂ ਜੁੜ ਕੇ ਖੜ੍ਹੇ ਹੋ, ਉਹ ਨਹੀਂ ਬਹਿਣ ਦੇਣਾ ਤੁਹਾਨੂੰ। ਸੋ ਉਹ ਬਾਈ ਰਾਹ ਅੱਡ ਹੈ, ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ। ਜੇ ਤੁਸੀਂ ਮੈਂਬਰੀ ਸਰਪੰਚੀ ਲੜਨੀ ਹੈ, ਕਿਸਾਨ ਜਥੇਬੰਦੀ ਛੱਡ ਦਿਓ ਬੇਸ਼ੱਕ, ਸਾਨੂੰ ਇਹੋ ਜਿਹੇ ਬੰਦੇ ਦੀ ਲੋੜ ਨਹੀਂ, ਨਾ ਕੱਲ੍ਹ ਸੀ ਨਾ ਅੱਜ ਹੈ। ਤੇ ਜੇ ਕਿਸਾਨ ਜਥੇਬੰਦੀ ਲੜਨਾ ਹੈ, ਬਹਿਣਾ ਹੈ, ਖੜਨਾ ਹੈ, ਤੇ ਬੰਦਿਆਂ ਨੂੰ ਖੜੋ ਵੀ ਇੱਥੇ ਆ ਤਾਂ ਇੱਥੇ ਹੀ ਹੈ, ਸਾਨੂੰ ਕੋਈ ਸਰਪੰਚੀ ਮੈਂਬਰੀ ਨਹੀਂ ਚਾਹੀਦੀ। ਬਹੁਤ ਧੰਨਵਾਦ, ਬਹੁਤ ਧੰਨਵਾਦ ਵਾਹਿਗੁਰੂ ਜੀ। ਅਗਲੇ ਬੁਲਾਰੇ ਦਰਸ਼ਨ ਸਿੰਘ ਤੂਰ ਸਾਹਿਬ, ਜਮਹੂਰੀਅਤ ਅਧਿਕਾਰ ਸਭਾ ਦੇ। ਤੇ ਉਸ ਤੋਂ ਅੱਗੇ ਮੈਂ ਬੇਨਤੀ ਕਰੂੰਗਾ ਸੰਘਰਸ਼ ਕਮੇਟੀ ਦੇ ਸੰਗਤ ਨੂੰ ਬੇਨਤੀ ਹੈ ਵੀ ਅੱਗੋਂ ਆਵਾਜ਼ ਆਈ ਹੈ ਪ੍ਰਧਾਨ ਸਾਹਿਬ ਉਹਨਾਂ ਦੀ ਵੀ ਚੁੱਪ ਰਹੋ, ਬੁਲਾਰੇ ਇੱਥੇ ਬੋਲ ਰਹੇ ਆ, ਇਹਦੀ ਆਪਾਂ ਧਿਆਨ ਨਾਲ ਸੁਣੀਏ। ਦੇਖੋ, ਜੇ ਤੁਸੀਂ ਚੰਗੇ
ਨੇ ਸਭ ਤੋਂ ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
PLC tv ਦੇਖਣ ਵਾਲਾ ਸਵਾਗਤ ਹੈ, ਮੈਂ ਅਮਜਦ ਖਾਨ। ਅੱਜ ਪਹੁੰਚੇ ਅਸੀਂ ਮੋਗਾ ਦੇ ਰੇਲਵੇ ਸਟੇਸ਼ਨ ਤੇ, ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਲਗਾਇਆ ਗਿਆ। ਧਰਨਾ ਕਿਸ ਵਜ੍ਹਾ ਦਾ, ਅਸੀਂ ਉਹਨਾਂ ਨਾਲ ਕਿਸਾਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਕੁਝ ਕਿਸਾਨ ਜਥੇਬੰਦੀਆਂ ਦੇ ਆਗੂ ਜੁੜੇ ਹੋਏ ਨੇ, ਆਓ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਅੱਜ ਆਪਾਂ ਸਾਰਿਆਂ ਨੂੰ ਪਤਾ ਹੈ
ਕੀ ਨਾਮ ਜੀ ਤੁਹਾਡਾ?
ਕਿ ਜੋ ਲਖੀਮਪੁਰ ਖੀਰੀ ਦੇ ਵਿੱਚ ਹੋਇਆ ਸੀ
ਮੈਂ ਬਲਵੰਤ ਸਿੰਘ ਬਹਿਰਾਮ ਕੇ, ਸੂਬਾ ਪ੍ਰਧਾਨ ਭਾਰਤੀ ਕਿਸਾਨ ਬਹਿਰਾਮ ਕੇ।
ਬਹਿਰਾਮ ਜੀ, ਜਿਹੜੇ ਅੱਜ ਅਹ, ਮੋਗਾ ਦੇ ਰੇਲਵੇ ਸਟੇਸ਼ਨ ਤੇ ਧਰਨਾ ਲਗਾਇਆ ਗਿਆ, ਇਹਦੇ ਬਾਰੇ ਜਾਣਕਾਰੀ ਦਿਓ, ਕੀ ਕਹਿਣਾ ਚਾਹੋਗੇ?
ਜਾਂ ਸ਼ੁਭ ਨਾਲ ਹੋਇਆ,
ਦੇਖੋ, ਪਿਛਲੇ ਦਿਨੀ ਇਕੱਤੀ ਅਗਸਤ ਨੂੰ ਦੋ ਸੌ ਦਿਨ ਪੂਰਾ ਹੋਣ ਤੇ ਮੋਰਚੇ ਦੇ ਉੱਪਰ ਇੱਕ ਕਿਸਾਨਾਂ ਵੱਲੋਂ, ਕਿਸਾਨ ਆਗੂਆਂ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਸੀਗਾ ਵੀ ਤਿੰਨ ਅਕਤੂਬਰ ਨੂੰ ਦੇਸ਼ ਵਿਆਪੀ ਦੋ ਘੰਟੇ ਦਾ ਸਾਢੇ ਬਾਰਾਂ ਵਜੇ ਤੋਂ ਲੈ ਕੇ ਢਾਈ ਘੰਟੇ ਤੱਕ, ਜਿਹੜਾ ਢਾਈ ਵਜੇ ਤੱਕ ਇਹ ਰੇਲ ਰੋਕੋ ਅੰਦੋਲਨ ਹੋਵੇਗਾ।
ਜਾਂ ਜਿਹੜੇ ਕਿਸਾਨਾਂ ਦੀਆਂ ਲੱਤਾਂ ਭੰਨੀਆਂ ਗਈਆਂ, ਅੱਖਾਂ ਦੀ ਰੋਸ਼ਨੀ ਚਲੀ ਗਈ, ਉਹਨਾਂ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ। ਉਸੇ ਕਰਕੇ ਆਪਾਂ ਸਾਰੇ ਇਕੱਠੇ ਹੋਏ ਆ।
ਪਰ ਉਹਦਾ ਕਾਰਨ ਸਭ ਤੋਂ ਵੱਡਾ ਹੈ ਕਿ ਲਖੀਮਪੁਰ ਖੀਰੀ ਦੇ ਵਿੱਚ ਅੱਜ ਦੇ ਦਿਨ ਚਾਰ ਕਿਸਾਨ ਤੇ ਇੱਕ ਪੱਤਰਕਾਰ ਨੂੰ ਰਾਜ ਗ੍ਰਹਿ ਮੰਤਰੀ ਦੇ ਲੜਕੇ ਵੱਲੋਂ ਗੱਡੀ ਚੜਾ ਕੇ ਦਰੜ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ।
ਜਦੋਂ ਤੱਕ ਆਪਾਂ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਹੱਕ ਲੜਾਈ ਲੜਨ ਨੂੰ ਤਿਆਰ ਆ। ਇਹ ਸੈਂਟਰ ਸਰਕਾਰ, ਇਹ ਪੰਜਾਬ ਸਰਕਾਰ, ਇਹ ਕਿਸਾਨਾਂ ਦੇ ਨਾਲ ਦੁਸ਼ਮਣ ਬਣੀਆਂ ਹੋਈਆਂ ਨੇ।
ਪਰ ਤਿੰਨ ਸਾਲ ਬੀਤਣ ਤੋਂ ਬਾਅਦ ਵੀ ਅੱਜ ਤੱਕ ਸ਼ਹੀਦ ਦੇ ਪਰਿਵਾਰਾਂ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਔਰ ਇਸ ਮੰਗਾਂ ਦੇ ਨਾਲ ਜੋੜਦੇ ਹੋਇਆਂ ਐਮਐਸਪੀ ਦਾ ਗਰੰਟੀ ਲੀਗਲ ਕਾਨੂੰਨ, ਉਸ ਤੋਂ ਇਲਾਵਾ ਪੂਰੇ ਦੇਸ਼ ਦੇ ਕਿਸਾਨਾਂ ਤੇ ਮਜ਼ਦੂਰਾਂ ਦਾ ਕਰਜ਼ਾ ਮੁਕਤ ਕਰਨਾ ਔਰ ਮਜ਼ਦੂਰ ਦੀ ਦੋ ਸੌ ਦਿਨ ਮਨਰੇਗਾ ਤੇ ਦਿਹਾੜੀ ਵਿੱਚ ਵਾਧਾ ਕਰਨਾ, ਔਰ ਨਾਲ ਦੀ ਨਾਲ ਅਸੀਂ ਕੋਆਪਰੇਟ ਸੋਸਾਇਟੀਆਂ ਦੇ ਵਿੱਚ ਜਿਹੜੀ ਨੈਨੋ ਯੂਰੀਆ, ਨੈਨੋ ਡੀਏਪੀ ਜਾਂ ਹੋਰ ਵਾਧੂ ਦਾ ਸਮਾਨ ਕੈਟਲ ਫੀਡ ਦਿੱਤੀ ਜਾ ਰਹੀ ਹੈ, ਇਹ ਤਾਂ ਠੋਕਵਾਂ ਭਰਵਾਂ ਵਿਰੋਧ ਕਰਦੇ ਹਾਂ ਕਿ ਪੰਜਾਬ ਸਰਕਾਰ ਕਿਸਾਨਾਂ ਦੀ ਜਿਹੜੀ ਹੋ ਰਹੀ ਲੁੱਟ ਹੈ, ਉਹਦੀ ਕਾਲਾ ਬਾਜ਼ਾਰੀ ਔਰ ਗੋਰਖ ਧੰਦਾ ਬੰਦ ਕੀਤਾ ਜਾਵੇ।
ਇੱਕ ਗੱਲ ਪੱਲੇ ਬੰਨ੍ਹ ਲਓ, ਸੋਚ ਲਓ, ਪਿਛਲਾ ਆਪਾਂ ਝੋਨਾ ਵੱਢਣਾ ਤੇ ਪਰਾਲੀ ਵਾਸਤੇ ਪਹਿਲਾਂ ਹੀ ਕਿੰਨੇ ਸਖਤ ਹੁਕਮ ਜਾਰੀ ਕੀਤੇ ਗਏ ਆ। ਜੇ ਆਪਾਂ ਇਕੱਲੇ ਇਕੱਲੇ ਰਹੇ ਤੇ ਆਪਾਂ ਨੂੰ ਕੁੱਟਣੀ ਪਵੇਗੀ। ਜੇ ਸਾਰੇ ਇੱਕ ਹੋ ਗਏ, ਫਿਰ ਕੋਈ ਘਬਰਾਉਣ ਦੀ ਲੋੜ ਨਹੀਂ। ਇਹ ਸਰਕਾਰਾਂ ਜਿਹੜੀਆਂ ਨੇ ਆਪਣਾ ਕਿਸਾਨਾਂ ਨੂੰ ਬਦਨਾਮ ਕਰਦੀਆਂ ਹੈ।
ਜਿਹੜਾ ਦਿੱਲੀ ਦੇ ਵਿੱਚ ਪਿਛਲੇ ਦਿਨੀ ਲੰਮਾ ਧਰਨਾ ਚੱਲਿਆ ਸੀਗਾ, ਉਹਦੇ ਵਿੱਚ ਕੁਝ ਸਮਝੌਤੇ ਹੋਏ ਸੀਗੇ।
ਜੀ,
ਉਹਨਾਂ ਨੇ ਕਿਹਾ ਗਿਆ ਸੀ ਵੀ ਅਸੀਂ ਐਮਐਸਪੀ ਖਤਮ ਕਰਾਂਗੇ, ਪਰ ਪਿਛਲੇ ਦਿਨ ਦੇਖਿਆ ਗਿਆ ਕਿ ਇਹ ਕੰਗਨਾ ਰਣੌਤ ਤੇ ਕੁਝ ਹੋਰ ਬੀਜੇਪੀ ਆਗੂਆਂ ਵੱਲੋਂ ਕੀਤਾ ਗਿਆ ਵੀ ਅਸੀਂ ਇਹਨੂੰ ਰੱਦ ਹੋਣਾ ਚਾਹੀਦਾ ਹੈ। ਤੁਸੀਂ ਕੀ ਕਹੋਗੇ ਇਹਦੇ ਮਾਮਲੇ?
ਦੋ ਹਜ਼ਾਰ ਵੀਹ ਦੋ ਹਜ਼ਾਰ ਇੱਕੀ ਦੇ ਚੱਲਦੇ ਅੰਦੋਲਨ ਦੇ ਵਿੱਚ ਜੋ ਦਿੱਲੀ ਦੇ ਸਿੰਘੂ ਬਾਰਡਰ, ਟਿੱਕਰੀ ਬਾਰਡਰ, ਗਾਜੀਪੁਰ ਬਾਰਡਰ ਤੇ ਅੰਦੋਲਨ ਚੱਲਿਆ ਸੀਗਾ, ਔਰ ਦੇਸ਼ ਵਿਆਪੀ ਅੰਦੋਲਨ ਦੇ ਵਿੱਚ ਜਦੋਂ ਸਮਾਪਤ ਹੋਇਆ, ਮੋਦੀ ਨੇ ਖੁਦ ਮੰਨਿਆ ਵੀ ਮੈਂ ਕਿਸਾਨਾਂ ਨੂੰ ਸਮਝਾ ਨਹੀਂ ਸਕਿਆ, ਮਾਫੀ ਚਾਹਣਾ, ਇਹ ਤਿੰਨੇ ਕਾਨੂੰਨ ਵਾਪਸ ਲੈਣਾ। ਉਸ ਸਮੇਂ ਦੇ ਉੱਪਰ ਸਾਡੇ ਨਾਲ ਵਾਅਦਾ ਕੀਤਾ ਸੀਗਾ ਵੀ ਐਮਐਸਪੀ ਦੇ ਉੱਪਰ ਲੀਗਲ ਗਰੰਟੀ ਕਾਨੂੰਨ ਦਿੱਤਾ ਜਾਵੇਗਾ, ਕਿਸਾਨ ਦਾ ਕਰਜ਼ਾ ਮੁਕਤ ਕੀਤਾ ਜਾਵੇਗਾ, ਲਖੀਮਪੁਰ ਖੀਰੀ ਦੇ ਜਿਹੜੇ ਸ਼ਹੀਦ ਨੇ ਚਾਰ ਕਿਸਾਨ ਤੇ ਇੱਕ ਪੱਤਰਕਾਰ, ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਦਿੱਤਾ ਜਾਵੇਗਾ। ਪਰ ਅੱਜ ਤੱਕ ਕਮੇਟੀਆਂ ਬਣਦੀਆਂ ਰਹੀਆਂ, ਬਹੁਤ ਕੁਝ ਹੁੰਦਾ ਰਿਹਾ, ਪਰ ਕੁਝ ਨਹੀਂ ਦਿੱਤਾ। ਪਰ ਜੇਕਰ ਕੰਗਣਾ ਰਣੌਤ ਔਰ ਰਵਨੀਤ ਬਿੱਟੂ ਵਰਗੇ ਜੇਕਰ ਸਾਡੇ ਕਿਸਾਨਾਂ ਤੇ ਇਸ ਤਰ੍ਹਾਂ ਦੇ ਬੇਤੁਕੇ ਬਿਆਨ ਦਾਗਣਗੇ, ਉਹ ਪਹਿਲਾਂ ਆਪਣੇ ਗਿਰੀਬਾਨ ਤੇ ਝਾਤੀ ਮਾਰਨ, ਕਿਉਂਕਿ ਇਹ ਉਹ ਕਿਸਾਨ ਹੈ ਜਿਹੜਾ ਹੱਥੀਂ ਮਿਹਨਤ ਕਰਕੇ ਅਨਾਜ ਪੈਦਾ ਕਰਕੇ ਪੂਰੇ ਦੇਸ਼ ਦੇ ਲੋਕਾਂ ਦੇ ਮੂੰਹ ਵਿੱਚ ਪਾਉਂਦਾ। ਪਰ ਜੇਕਰ ਉਹ ਕਿਸਾਨਾਂ ਨੂੰ ਮਾੜਾ ਕਹਿਣਗੇ ਤੇ ਆਉਣ ਵਾਲਾ ਸਮਾਂ ਕਦੀ ਵੀ ਇਦਾਂ ਦੇ ਆਗੂਆਂ ਨੂੰ, ਸਿਆਸਤਦਾਨਾਂ ਨੂੰ ਮਾਫ ਨਹੀਂ ਕਰੇਗਾ।
ਰਾਮਕੇ ਜੀ, ਕੀ ਲੱਗਦਾ ਤੁਹਾਨੂੰ ਕਿਸਾਨਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਫੁੱਟ ਦਾ ਕੋਈ ਸਿਸਟਮ ਹੈ ਜਾਂ ਨਹੀਂ ਹੈ, ਜਾਂ ਸਾਰੇ ਕਿਸਾਨ ਇਕਜੁੱਟ ਨੇ?
ਬਿਲਕੁਲ ਜੀ, ਸਾਰੇ ਕਿਸਾਨ ਇਕਜੁੱਟ ਨੇ। ਜਿਹੜੇ ਸਾਡੇ ਐਸਕੇਐਮ ਵੀਰ ਨੇ, ਉਹ ਵੀ ਆਗੂ ਸਾਹਿਬਾਨ ਇਕੱਠਿਆਂ ਨੇ ਅਸੀਂ ਅੰਦੋਲਨ ਲੜਿਆ ਹੈਗਾ। ਅਸੀਂ ਤੁਹਾਡੇ ਇਸ ਮਾਧਿਅਮ ਦੇ ਰਾਹੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ, ਅੱਜ ਉਹ ਸ਼ੰਭੂ ਤੇ ਖਨੌਰੀ ਦੇ ਬਾਰਡਰਾਂ ਦੇ ਉੱਪਰ ਵੱਡਾ ਅੰਦੋਲਨ ਚੱਲ ਰਿਹਾ, ਇਹ ਤਗੜੇ ਹੋ ਕੇ ਇਹਨਾਂ ਦਾ ਸਾਥ ਦੇਣ, ਤਾਂ ਕਰਕੇ ਆਪਾਂ ਸਰਕਾਰ ਨੂੰ ਝੁਕਾ ਕੇ ਕਿਸਾਨਾਂ ਦੀਆਂ ਤੇ ਮਜ਼ਦੂਰਾਂ ਦੀਆਂ ਹੱਕੀ ਮੰਗਾਂ ਮਨਵਾ ਸਕੀਏ। ਧੰਨਵਾਦ।
ਇਹ ਸਨ ਸਾਡੇ ਨਾਲ ਪੰਜਾਬ ਪ੍ਰਧਾਨ ਬਹਿਰਾਮ ਕੇ, ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਹੈ।
ਠੀਕ ਹੈ, ਕੋਈ ਕਸਰ ਰਹਿੰਦੀ ਕੋਈ?
ਅਸੀਂ ਹੋਰ ਵੀ ਸਾਥੀਆਂ ਨਾਲ ਇੱਥੇ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਕਰਾਂਗੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਤੁਹਾਡੀ ਵਾਰੀ ਹੈ ਜੀ, ਆ ਜਾਓ।
ਕੀ ਨਾਮ ਜੀ ਤੁਹਾਡਾ?
ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਜਨਰਲ ਸਕੱਤਰ ਮੈਂ ਰਾਣਾ ਰਣਵੀਰ ਸਿੰਘ ਠੱਠਾ।
ਰਾਣਾ ਜੀ, ਦਿਓ ਜਾਣਕਾਰੀ, ਅੱਜ ਜਿਹੜਾ ਮੋਗਾ ਰੇਲਵੇ ਸਟੇਸ਼ਨ ਧਰਨਾ ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਆਹ ਦੇਖੋ, ਅੱਜ ਦਾ ਧਰਨਾ ਜਿਹੜਾ ਕੇਐਮਐਮ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਗੈਰ ਰਾਜਨੀਤਿਕ ਹੈ, ਜਿਹੜੇ ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਆ। ਔਰ ਇਸੇ ਤਰ੍ਹਾਂ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਪਹਿਲਾ ਅੰਦੋਲਨ ਦਿੱਲੀ ਦੇ ਵਿੱਚ ਚੱਲਿਆ ਸੀ ਤੇਰਾਂ ਮਹੀਨੇ, ਉਦੋਂ ਲਖੀਮਪੁਰ ਖੀਰੀ ਦੇ ਵਿੱਚ ਗੁੰਡਿਆਂ ਦਾ ਸਰਦਾਰ ਅਜੇ ਮਿਸ਼ਰਾ, ਅਜੇ ਮਿਸ਼ਰਾ, ਉਹਦਾ ਬੇਟਾ ਆਸ਼ੀਸ਼ ਮਿਸ਼ਰਾ, ਜਿਹਨੇ ਗੁੰਡੇ ਲੈ ਕੇ ਨਾਲ ਆਪਦੀਆਂ ਗੱਡੀਆਂ ਤੇ, ਥਾਰ ਗੱਡੀ ਤੇ ਹੋਰ ਗੱਡੀਆਂ ਤੇ ਕਿਸਾਨਾਂ ਨੂੰ ਕੁਚਲ ਕੇ ਸ਼ਹੀਦ ਕਰ ਦਿੱਤਾ ਸੀ, ਜਿਹਦੇ ਵਿੱਚ ਚਾਰ ਕਿਸਾਨ ਤੇ ਇੱਕ ਪੱਤਰਕਾਰ ਸ਼ਹੀਦ ਹੋ ਗਏ ਸੀ। ਪਰ ਅੱਜ ਤੱਕ ਉਹਨਾਂ ਨੂੰ ਇਨਸਾਫ ਨਹੀਂ ਦਿੱਤਾ। ਲਗਾਤਾਰ ਅਸੀਂ ਸੰਘਰਸ਼ ਕਰੀ ਜਾ ਰਹੇ ਹਾਂ ਵੀ ਭਾਈ ਕਾਤਲਾਂ ਦੀਆਂ ਜਿਹੜੀਆਂ ਉਹ ਸਲਾਖਾਂ ਪਿੱਛੇ ਥਾਂ ਹੁੰਦੀ ਆ, ਪਰ ਇਹਨਾਂ ਨੇ ਕਾਤਲਾਂ ਨੂੰ ਰਾਜ ਸਭਾ ਦੇ ਕੈਬਨਿਟ ਰਾਜ ਮੰਤਰੀ ਬਣਾਇਆ ਔਰ ਗਾਂਹ ਫਿਰ ਅਗਲੇ ਇਲੈਕਸ਼ਨ 'ਚ ਟਿਕਟਾਂ ਦਿੱਤੀਆਂ। ਅੱਜ ਵੀ ਉਹ ਬਾਹਰ ਘੁੰਮ ਰਹੇ ਆ। ਔਰ ਸਾਡੀ ਇਹ ਅੱਜ ਦੇ ਦਿਨ ਦੇਸ਼ ਭਰ ਦੇ ਵਿੱਚ ਦੋ ਘੰਟੇ ਦੀ ਕਾਲ ਸੀਗੀ ਵੀ ਭਾਈ ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਦਿਓ ਤਾਂ ਕਿ ਉਹਨਾਂ ਸ਼ਹੀਦਾਂ ਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ। ਅੱਜ ਸਾਢੇ ਬਾਰਾਂ ਤੋਂ ਲੈ ਕੇ ਸਾਢੇ ਦੋ ਤੀਹ ਤੱਕ ਪੂਰੇ ਦੇਸ਼ ਭਰ ਰੇਲਾਂ ਦਾ ਚੱਕਾ ਜਾਮ ਕਰਕੇ ਮੋਦੀ ਨੂੰ ਸੰਕੇਤਕ ਤੌਰ ਤੇ ਚੇਤਾਵਨੀ ਦੇ ਰਹੇ ਆ ਵੀ ਭਾਈ ਜੇਕਰ ਨਾ ਤੁਸੀਂ ਉਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਦਿੱਤੀਆਂ ਔਰ ਜਿਹੜੀਆਂ ਬਾਰਾਂ ਮੰਗਾਂ ਲੈ ਕੇ ਅਸੀਂ ਸ਼ੰਭੂ, ਖਨੌਰੀ ਤੇ ਰਾਜਸਥਾਨ ਦੇ ਰਤਨਪੁਰਾ ਬਾਰਡਰ ਤੇ ਬੈਠੇ ਆ, ਜਿਹਦੇ ਵਿੱਚ ਐਮਐਸਪੀ ਦੀ ਗਾਰੰਟੀ ਦਾ ਲੀਗਲ ਕਾਨੂੰਨ ਆ। ਇਸੇ ਤਰ੍ਹਾਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣ ਦਾ ਆ, ਨਾਲ ਅੱਗੇ ਆ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਜਿਸ ਤਰੀਕੇ ਨਾਲ ਕਾਰਪੋਰੇਟ ਘਰਾਣਿਆਂ ਦਾ ਪੰਦਰਾਂ ਲੱਖ ਸੱਠ ਹਜ਼ਾਰ ਕਰੋੜ ਰੁਪਈਆ ਉਹਨਾਂ ਤੇ ਲੀਕ ਮਾਰੀ ਆ ਵੀ ਭਾਈ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਤੇ ਲੀਕ ਮਾਰੋ। ਇਸੇ ਤਰ੍ਹਾਂ ਮਜ਼ਦੂਰਾਂ ਦੀਆਂ ਮੰਗਾਂ, ਜਿਹਦੇ ਵਿੱਚ ਨਰੇਗਾ ਦਾ ਦੋ ਸੌ ਦਿਨ ਦਿਹਾੜੀ ਔਰ ਨਾਲ ਸੱਤ ਸੌ ਰੁਪਈਆ ਉਹਨਾਂ ਨੂੰ ਜਿਹੜੀ ਆ ਉਜਰਤ, ਆ ਬੁਢਾਪਾ ਪੈਨਸ਼ਨ ਆ ਵੀ ਦਸ ਹਜ਼ਾਰ ਰੁਪਈਆ ਸਮੁੱਚਾ, ਚਾਹੇ ਕਿਸਾਨ, ਮਜ਼ਦੂਰ, ਦੁਕਾਨਦਾਰ ਕੋਈ ਵੀ ਆ, ਉਹ ਅਠਵੰਜਾ ਸਾਲ ਦੀ ਉਮਰ ਦੇ ਵਿੱਚ ਘੱਟੋ ਘੱਟ ਉਹਨੂੰ ਦਸ ਹਜ਼ਾਰ ਪੈਨਸ਼ਨ ਜਿਹੜੀ ਆ ਉਹ ਦਿੱਤੀ ਜਾਵੇ। ਭਾਰਤ
ਬੰਦੀਆਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਬੈਠੀਆਂ, ਉਹਨਾਂ ਨੇ ਭਾਰਤ ਪੱਧਰ ਤੇ ਸੱਦਾ ਦਿੱਤਾ ਹੋਇਆ ਹੈ ਕਿ ਦੋ ਘੰਟੇ ਰੇਲਾਂ ਜਾਮ ਕੀਤੀਆਂ ਜਾਣ। ਇਹਦਾ ਕਾਰਨ ਹੈ ਕਿ ਅੱਜ ਦੇ ਦਿਨ ਤਿੰਨ ਸਾਲ ਪਹਿਲਾਂ ਲਖੀਮਪੁਰ ਖੀਰੀ ਦੇ ਵਿੱਚ ਉੱਥੋਂ ਦੇ ਮੰਤਰੀ ਤੇ ਉਹਦੇ ਮੁੰਡੇ ਨੇ ਤੇਜ਼ ਰਫ਼ਤਾਰ ਗੱਡੀਆਂ ਕਿਸਾਨਾਂ ਦੇ ਉੱਤੇ ਚਾੜ੍ਹ ਕੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਸ਼ਹੀਦ ਕੀਤਾ ਸੀਗਾ। ਜਿਹੜਾ ਮੰਤਰੀ ਸੀਗਾ ਉਹ ਤੇ ਕੋਈ ਐਕਸ਼ਨ ਨਹੀਂ ਲਿਆ, ਉਹਦੇ ਮੁੰਡੇ ਨੂੰ ਦਬਾਅ ਨਾਲ ਫੜ ਲਿਆ, ਫੇਰ ਉਹ ਜ਼ਮਾਨਤ ਤੇ ਆ ਗਿਆ। ਹੁਣ ਉਹ ਜਿਹੜੇ ਕਾਤਲ ਨੇ ਉਹ ਗਵਾਹਾਂ ਨੂੰ ਡਰਾ ਰਹੇ ਨੇ ਕਿ ਸਾਡੇ ਖਿਲਾਫ ਗਵਾਹੀ ਨਾ ਦਿੱਤੀ ਜਾਵੇ। ਐਤਕੀ ਫੇਰ ਉਸ ਮੰਤਰੀ ਨੂੰ ਟਿਕਟ ਦੇ ਦਿੱਤੀ ਬੀਜੇਪੀ ਨੇ, ਪਰ ਲੋਕ ਬੜੀ ਚੀਜ਼ ਹੁੰਦੇ ਨੇ, ਲੋਕਾਂ ਨੇ ਉਹਦੇ ਮੂੰਹ ਸੁੱਟ ਤੇ। ਆਈ ਜਿਵੇਂ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਬੀਜੇਪੀ ਦਾ ਖਾਤਾ ਨਹੀਂ ਖੋਲਣ ਦਿੱਤਾ, ਤੇ ਹਰਿਆਣੇ ਦੇ ਵਿੱਚ ਵੀ ਇਹੀ ਹਾਲ ਹੋਣਾ ਹੈ, ਕਿਉਂਕਿ ਜਿਹੜੇ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਇਸ ਤਰ੍ਹਾਂ ਦਾ ਵੈਰ ਕਰਨਗੇ, ਇਨਸਾਫ ਨਹੀਂ ਦੇਣਗੇ, ਤਾਂ ਲੋਕ ਬੜੀ ਚੀਜ਼ ਹੁੰਦੇ ਆ, ਉਹ ਪਾਸਾ ਪਲਟ ਦਿੰਦੇ ਆ। ਹਮੇਸ਼ਾ ਰਾਜ ਉਹਨਾਂ ਕੋਲ ਨਹੀਂ ਰਹਿੰਦਾ ਹੁੰਦਾ ਜਿਹੜੇ ਜ਼ਬਰ ਕਰਦੇ ਹੁੰਦੇ ਆ। ਅੱਜ ਲਖੀਮਪੁਰ ਖੀਰੀ ਵਾਲੇ ਮਸਲੇ ਤੇ ਵੀ ਉਹਨਾਂ ਸ਼ਹੀਦਾਂ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ, ਉਹਨਾਂ ਨੂੰ ਕੋਈ ਸਜ਼ਾ ਨਹੀਂ ਮਿਲੀ ਕਾਤਲਾਂ ਨੂੰ, ਉਹਦੀ ਖਾਤਰ ਇਹ ਦੋ ਘੰਟੇ ਹਿੰਦੁਸਤਾਨ ਦੇ ਵਿੱਚ ਬੰਦ ਕਰ ਰਹੇ ਆ। ਇਸ ਤੋਂ ਇਲਾਵਾ ਪੰਜਾਬ ਸਰਕਾਰ ਦੇ ਲਈ ਵੀ ਕੁਝ ਮੰਗਾਂ ਰੱਖੀਆਂ, ਜਿਵੇਂ ਪਰਾਲੀ ਦਾ ਮਸਲਾ, ਉਹ ਕਹਿੰਦੇ ਅਸੀਂ ਸਾੜ ਨਹੀਂ ਦੇਣੀ, ਪਰ ਕਿਸਾਨ ਕਹਿੰਦੇ ਆ ਸਾਨੂੰ ਇਹਦਾ ਕੋਈ ਖਰਚਾ ਦੇ ਦਿਓ, ਦੋ ਸੌ ਰੁਪਈਆ ਕੁਆਂਟਲ ਦੇ ਨਾਲ ਝੋਨੇ ਦੇ ਵਿੱਚ ਦੇ ਦਿਓ, ਅਸੀਂ ਨਹੀਂ ਸਾੜਾਂਗੇ, ਅਸੀਂ ਲੇਬਰ ਲਾ ਕੇ ਇਹਨੂੰ ਸਾਫ਼ ਕਰਾ ਲਾਂਗੇ। ਨਾ ਉਹ ਪੈਸੇ ਦਿੰਦੇ ਆ, ਡੰਡੇ ਨਾਲ ਕਹਿੰਦੇ ਆ ਵੀ ਤੁਸੀਂ ਆਪਣਾ ਇਹ ਪਰਾਲੀ ਨਾ ਸਾੜੋ। ਡੀਸੀ ਇੱਕ ਮੀਟਿੰਗ ਕਰਨ ਆਇਆ ਕਿਸਾਨਾਂ ਨਾਲ, ਜਦੋਂ ਸਵਾਲ ਪੁੱਛੇ ਡੀਸੀ ਉੱਠ ਕੇ ਚਲਾ ਗਿਆ। ਕਿਉਂ ਚਲਾ ਗਿਆ? ਕਿਉਂਕਿ ਜਵਾਬ ਨਹੀਂ।
ਇਹਦਾ ਪ੍ਰਬੰਧ ਕਰਨ ਚੱਕ ਕੇ ਲੈ ਜਾਣਾ, ਕੋਈ ਪ੍ਰਬੰਧ ਨਹੀਂ ਕਰ ਰਹੇ। ਖਾਦ ਨਹੀਂ ਮਿਲ ਰਹੀ ਜਾਂ ਜਿਹੜੀ ਖਾਦ ਨਕਲੀ ਮਿਲ ਰਹੀ ਹੈ, ਖਾਦ ਦੇ ਨਾਲ ਕਈ ਚੀਜ਼ਾਂ ਹੋਰ ਦੇ ਰਹੇ ਆ। ਇਹ ਚੀਜ਼ਾਂ ਤੇ ਲੋਕ ਬੜੇ ਔਖੇ ਆ। ਹੁਣ ਝੋਨੇ ਦੇ ਭਾਅ ਨਹੀਂ ਲੱਗ ਰਹੇ, ਆੜ੍ਹਤੀਏ ਮਜ਼ਦੂਰਾਂ ਦੀ ਹੜਤਾਲ ਹੈ, ਉਹਨਾਂ ਦੇ ਮਸਲੇ ਹੱਲ ਹੋਣੇ ਚਾਹੀਦੇ ਆ, ਕਿਸਾਨਾਂ ਨੇ ਮੰਡੀ 'ਚ ਰੁਲਣਾ। ਇਹ ਮੁੱਦੇ ਵੀ ਅੱਜ ਇਸ ਮੋਰਚੇ ਨੇ ਰੱਖੇ ਹੋਏ ਆ ਤੇ ਸਾਰੇ ਹਿੰਦੁਸਤਾਨ ਦੇ ਵਿੱਚ ਅੱਜ ਦੋ ਘੰਟੇ ਲਈ ਰੇਲਾਂ ਜਾਮ ਕੀਤੀਆਂ।
ਕੰਗਣਾ ਰਣੌਤ ਜਿਹੜਾ ਆਏ ਦਿਨ ਕਿਸਾਨੀ ਦੇ ਖਿਲਾਫ ਬਿਆਨ ਦਿੰਦੀ ਆ, ਤੁਸੀਂ ਕੀ ਕਹੋਗੇ?
ਕੱਲ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਗਿਆ ਵੀ ਪੰਜਾਬਣਾਂ ਨਾਲ ਕਿੱਦਾਂ ਪੰਗਾ ਲਈਦਾ। ਉਹ ਪੰਗਾ ਲੈ ਕੇ ਬੈਠੀ, ਉਹਨਾਂ ਨੂੰ ਛੁੱਟਣਾ ਔਖਾ ਹੋਇਆ ਪਿਆ। ਉਹ ਕਦੇ ਕੋਈ ਬਿਆਨ ਦਿੰਦੀ ਆ, ਕਦੇ ਕੋਈ ਬਿਆਨ ਦਿੰਦੀ ਆ, ਉਹ ਗਲਤ ਬਿਆਨ ਦਿੰਦੀ ਆ। ਸਾਡੇ ਸਿੱਖਾਂ ਦੇ ਖਿਲਾਫ ਫਿਲਮ ਬਣਾਈ ਆ, ਉਹਨੂੰ ਕੋਈ ਵੀ ਹਾਜ਼ਰ ਨਹੀਂ ਕਰਦਾ ਪਿਆ ਫਿਲਮ। ਕਿਸਾਨ ਜਥੇਬੰਦੀ ਚੇਤਾਵਨਾ ਔਰਤ ਵਿੰਗ ਵੱਲੋਂ ਦਿੰਨੇ ਆ ਵੀ ਉਹ ਆਪਦਾ ਆਪ ਸਾਂਭ ਲਵੇ, ਸੰਭਲ ਜਾਵੇ, ਬਿਆਨ ਦੇਣੋਂ ਬੰਦ ਹੋ ਜਾਵੇ, ਨਹੀਂ ਤਾਂ ਉਹਨਾਂ ਨੂੰ ਪਤਾ ਹੀ ਹੈ ਵੀ ਉਹਦਾ ਹਸ਼ਰ ਕੀ ਹੋਵੇ।
ਕੀ ਮੰਗਾਂ ਤੁਹਾਡੀਆਂ?
ਦੇਖੋ ਜੀ, ਜਿਹੜਾ ਰੇਲਾਂ ਰੋਕਣ ਦਾ ਕਾਰਨ ਹੈਗਾ, ਅਸਲ ਦੇ ਵਿੱਚ ਤਾਂ ਇਹ ਜਮਾਤੀ ਰਾਜ ਦੇ ਵਿੱਚ ਪਿਆ ਇਹ, ਕਿਉਂਕਿ ਸਾਨੂੰ ਮਜਬੂਰੀ ਬਸ ਅਸੀਂ ਨਹੀਂ ਚਾਹੁੰਦੇ ਅਸੀਂ ਰੇਲਾਂ ਰੋਕੀਏ ਜਾਂ ਦੁਨੀਆ ਇਸ ਗੱਲ ਤੇ ਪਰੇਸ਼ਾਨ ਹੋਵੇ। ਹੁਣ ਇੰਡੀਆ ਲੈਵਲ ਦਾ ਘੋਲ ਚੱਲ ਰਿਹਾ ਹੈਗਾ, ਉਧਰੋਂ ਟਸ ਮਸ ਨਹੀਂ ਹੋਏਗੇ, ਲੋਕਾਂ ਪ੍ਰਤੀ ਕੋਈ ਸੋਚ ਨਹੀਂ ਰਹੇਗੇ, ਲੋਕਾਂ ਨਾਲ ਬੇਇਨਸਾਫੀ ਹੋ ਰਹੀ ਹੈ ਥਾਂ ਥਾਂ ਦੇ ਉੱਤੇ। ਅੱਜ ਤੁਹਾਡੇ ਸਾਹਮਣੇ ਹੈ ਕਿ ਆਹ ਆੜ੍ਹਤੀਏ ਤੇ ਇਹਨਾਂ ਦਾ ਮਜ਼ਦੂਰਾਂ ਦਾ ਤੇ ਸ਼ੈਲਰ ਮਾਲਕਾਂ ਦਾ ਚੱਲ ਰਿਹਾ ਹੈਗਾ, ਇਹਦਾ ਕੋਈ ਹੱਲ ਨਹੀਂ ਕਰ ਰਹੇਗੇ। ਕੱਲ ਨੂੰ ਕਿਸਾਨਾਂ ਦਾ ਝੋਨਾ ਆ ਜਾਣਾ, ਜੇ ਝੋਨਾ ਰੁਲੂਗਾ ਤਾਂ ਫੇਰ ਇਹ ਸਾਡੇ ਤੇ ਫੇਰ ਇਹ ਕਹਿਣਗੇ ਕਿ ਅਸੀਂ ਜਾ ਕੇ ਮੰਡੀਆਂ ਦੇ ਵਿੱਚ ਫੇਰ ਖੱਲ ਪਾਵਾਂਗੇ ਤੇ ਇਹਨਾਂ ਨੇ ਫੇਰ ਕਹਿਣਾ ਵੀ ਸਾਨੂੰ ਖਰਾਬ ਕਰਦੇ ਆ। ਅਸਲ ਦੇ ਵਿੱਚ ਕੀ ਹੈਗਾ ਕਿ ਇਹ ਸਾਰਾ ਕੁਝ ਜਿਹੜਾ ਆਪਣਾ ਜਿਹੜਾ ਆਹ ਪ੍ਰੋਗਰਾਮ ਹੈ, ਇਹ ਖਾਸ ਕਰਕੇ ਇਸ ਮਾਮਲੇ ਤੇ ਲਖੀਮਪੁਰ ਖੀਰੀ ਵਾਲੇ ਮਾਮਲੇ ਤੇ ਹੈ। ਉਹ ਤੁਹਾਡੇ ਕੋਲੇ ਗੱਲ ਆਈ ਗਈ ਹੈ ਕਿ ਉੱਥੇ ਜੋ ਬੇਇਨਸਾਫ ਬੇਇਨਸਾਫੀ ਉਹਨਾਂ ਨੇ ਕੀਤੀ ਹੈ, ਕਿਉਂਕਿ ਹਾਕਮ ਜਮਾਤਾਂ ਦੇ ਜਿਹੜੇ ਵੀ ਬੰਦੇ ਹੁੰਦੇ ਆ ਉਹ ਥੱਲੇ ਵਾਲੇ ਆਮ ਲੋਕਾਂ ਨਾਲ ਧੱਕਾ ਹੀ ਕਰਦੇ ਆ ਤੇ ਸਧਾਰਨ ਲੋਕਾਂ ਦੇ ਉੱਤੇ ਗੱਡੀ ਚੜਾ ਕੇ ਉਹਨਾਂ ਨੇ ਉਹ ਮਾਰਿਆ ਤੇ ਹਾਲੇ ਉਹਦਾ ਇਨਸਾਫ ਨਹੀਂ ਮਿਲਿਆ ਤੇ ਉਹਦਾ ਨਾ ਇਨਸਾਫੀ ਕਰਕੇ ਉਹਦੀ ਇਹ ਲੜਾਈ ਚੱਲ ਰਹੀ ਹੈਗੀ ਆ ਤੇ ਜਦ ਤੱਕ ਇਨਸਾਫ ਨਹੀਂ ਦੇਣਗੇ ਰੁਕਾਂਗੇ ਨਹੀਂ। ਇਸ ਤੋਂ ਅਗਲਾ ਹੈਗਾ ਕਿ ਇਸ ਇਹ ਜਮਾਤੀ ਰਾਜ ਦੇ ਵਿੱਚ ਜਿਹੜੇ ਮਿਹਨਤਕਸ਼ ਲੋਕ ਨੇ ਉਹ ਅਸਲ ਦੇ ਵਿੱਚ ਆਪਦੀ ਮਿਹਨਤ ਦੇ ਮਾਲਕ ਨਹੀਂ ਗੇ, ਕਿਉਂਕਿ ਮਿਹਨਤ ਦਾ ਮਾਲਕ ਕੋਈ ਆ, ਕੰਮ ਕੋਈ ਕਰਦਾ, ਪੈਦਾਵਾਰ ਕੋਈ ਕਰਦਾ, ਦੇਸ਼ ਨੂੰ ਪੈਦਾਵਾਰੀ ਅਮਲ ਚਲਾਉਂਦਾ ਹੈਗਾ। ਪਰ ਉਹਨਾਂ ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਕਿ ਜਿਨ੍ਹਾਂ ਨੇ ਦੇਸ਼ ਚਲਾਉਣਾ ਹੈ ਤੇ ਜਿਹੜੇ ਉਹ ਦੇਸ਼ ਦੀ ਰਾਖੇ ਹੈਗੇ ਆ, ਉਹਨਾਂ ਨਾਲ ਜਦੋਂ ਬੇਇਨਸਾਫੀ ਕਰਦੇ ਆ, ਉਹਨਾਂ ਨੂੰ ਉਹਨਾਂ ਦੀਆਂ ਫਸਲਾਂ ਦਾ ਹੱਕ ਨਹੀਂ ਮਿਲਦਾ, ਤਾਂ ਉਹਨਾਂ ਨੇ ਭਾਈ ਆਪਦਾ ਹੱਕ ਹਕੂਕ ਦੀ ਗੱਲ ਕਰਨੀ ਹੈ। ਤੇ ਜੇ ਅੱਗੇ ਹੋ ਕੇ ਕਰਦੇ ਆ ਤਾਂ ਫਿਰ ਤੁਹਾਨੂੰ ਪਤਾ ਵੀ ਸਾਡੇ ਨਾਲ ਉੱਥੇ ਕੀ ਹੋਇਆ।
ਉਹ ਇੱਕੀ ਤੋਂ ਲੈ ਕੇ ਤੇਰਾਂ ਤੋਂ ਇੱਕੀ ਤੱਕ ਸਾਡੇ ਤੇ ਗੋਲੀ ਚੱਲਦੀ ਰਹੀ ਉੱਥੇ। ਕੀ ਇਹ ਇਨਸਾਫ ਹੈ? ਇੱਥੇ ਸਰਕਾਰਾਂ ਹੈ? ਕੀ ਇਹ ਸਰਕਾਰਾਂ ਦੇ ਵਿੱਚ ਕੋਈ ਸੱਚਾਈ ਹੈ? ਮੈਂ ਮੈਨੂੰ ਅੱਜ ਤੱਕ ਸੱਠ ਸਾਲ ਹੋ ਗਏ ਕੰਮ ਕਰਦੇ ਨੂੰ, ਮੈਨੂੰ ਕਿਸੇ ਘੋਲ ਦੇ ਵਿੱਚ, ਕਿਸੇ ਮਾਮਲੇ ਵਿੱਚ ਸਰਕਾਰ ਤੋਂ ਸੱਚਾਈ ਨਹੀਂ ਮਿਲੇਗੀ ਤੇ ਨਾ ਇਹਨਾਂ ਕੋਲੇ ਹੈਗੀ ਹੈ। ਲੋਕ ਕਹਿੰਦੇ ਝੂਠ ਵਾਲਾ ਘਰ ਨਹੀਂ ਚੱਲਦਾ, ਇੱਥੇ ਝੂਠ ਵਾਲਾ ਰਾਜ ਚੱਲੀ ਜਾਂਦਾ ਹੈਗਾ ਔਰ ਝੂਠ ਦੇ ਆਸਰੇ ਪਤਾ ਨਹੀਂ ਇਹ ਕਿਵੇਂ ਚੱਲਦਾ ਹੈਗਾ ਤੇ ਇੱਥੇ ਸਮੁੱਚਾ ਰਾਜ ਵੀ ਚੱਲੀ ਜਾਂਦਾ ਹੈਗਾ। ਤੇ ਉਹ ਇਹ ਜਦ ਤੱਕ ਇਹਦਾ ਇਨਸਾਫ ਨਹੀਂ ਮਿਲਦਾ, ਅਸੀਂ ਉੱਥੋਂ ਆਵਾਂਗੇ ਨਹੀਂ। ਮੈਂ ਦੋ ਪਰਸੋਂ ਹੀ ਆਇਆ ਤੇ ਇੱਥੋਂ ਆਪ ਭੁਗਤਾ ਕੇ ਵਾਪਸ ਹੋ ਜਾਣਾ, ਕਿਸੇ ਨੇ ਨਹੀਂ ਆਉਣਾ। ਤੇ ਜਾਂ ਤਾਂ ਅਸੀਂ ਉਹ ਘੋਲ ਨੂੰ ਸਿਰੇ ਲਾਵਾਂਗੇ ਤੇ ਨਹੀਂ ਅਸੀਂ ਉੱਥੇ ਹੀ ਰਹਾਂਗੇ। ਆਹ ਸਾਡਾ ਆਖਰੀ ਫਾਈਨਲ ਹੈ।
ਉਹਨੂੰ ਸੰਦੇਸ਼ ਅਸੀਂ ਦੇਣਾ ਚਾਹੁੰਦੇ ਆ ਵੀ ਉਹ ਜਿੰਨਾ ਮਰਜ਼ੀ ਕਿਸਾਨਾਂ ਸਾਨੂੰ ਖਰਾਬ ਕਰ ਲਏ, ਕਿਸਾਨ ਮਜ਼ਦੂਰਾਂ ਨੂੰ, ਅਸੀਂ ਦ੍ਰਿੜ ਦੇ ਪੱਕੇ ਆ। ਜਿੰਨਾ ਮਰਜ਼ੀ ਸਾਨੂੰ ਕਿ ਆਪਣੇ ਮੋਰਚਿਆਂ ਤੇ ਬਿਠਾ ਲਏ, ਸਾਡੇ ਪੱਕੇ, ਸਾਡੇ ਮੋਰਚਾ ਸ਼ੰਭੂ ਮੋਰਚਾ ਵੀ ਸਾਡਾ ਪੱਕਾ ਲੱਗਾ ਹੋਇਆ, ਸਾਡਾ ਖਨੌਰੀ ਪੱਕਾ ਲੱਗਾ ਹੋਇਆ। ਅਸੀਂ ਹੁਣ ਸ਼ੰਭੂ ਬਾਰਡਰ ਤੋਂ ਹੀ ਅਜੇ ਆਏ ਆ। ਇੱਥੇ ਆਣ ਕੇ ਰੇਲ ਰੋਕੋ ਸੀ ਦੋ ਘੰਟੇ ਤੇ ਸਾਡੇ ਕਿਸਾਨ ਮਜ਼ਦੂਰ ਸਾਡੇ ਸਭ ਡਟੇ ਹੋਏ ਆ। ਇਸ ਕਰਕੇ ਮੋਦੀ ਸਾਨੂੰ ਜਿੰਨਾ ਮਰਜ਼ੀ ਖਰਾਬ ਕਰ, ਜਿੱਥੇ ਮਰਜ਼ੀ ਭੱਜ ਲੈ ਮੋਦੀ, ਅਸੀਂ ਨਹੀਂ ਭੱਜਣ ਵਾਲੇ। ਅਸੀਂ ਮੋਦੀ ਨੂੰ ਭਜਾ ਕੇ ਹੀ ਰਹਾਂਗੇ। ਹੁਣ ਹਰਿਆਣੇ ਵਿੱਚ ਚੋਣਾਂ ਆ ਗਈਆਂ, ਪਹਿਲਾਂ ਇਹ ਪੰਜਾਬ ਦੇ ਵਿੱਚ ਭਜਾਇਆ ਜੀ ਉਹਨੂੰ ਵੋਟਾਂ 'ਚ, ਹੁਣ ਹਰਿਆਣੇ ਦੇ ਵਿੱਚ ਹੀ ਭਜਾ ਰਹੇ ਆ। ਉਹਨੇ ਸਾਡੀ ਵੇਖਿਆ ਹੋਣਾ ਰੈਲੀ, ਸਾਡੀ ਜੀਂਦ ਵੀ ਇੱਕ ਰੈਲੀ ਸੀ, ਪਿਪੜੀ ਵੀ ਸਾਡੀ ਜ- ਰੈਲੀ ਸੀ। ਸਾਡੇ ਲੱਖਾਂ ਦੇ ਹਿਸਾਬ ਨਾਲ ਸਾਡੇ ਕਿਸਾਨ ਮਜ਼ਦੂਰ ਉੱਥੇ ਇਕੱਠੇ ਹੋਏ ਆ ਜੀ। ਇਸ ਕਰਕੇ ਮੋਦੀ ਨੂੰ ਸਮਝਣਾ ਚਾਹੀਦਾ ਵੀ ਇਹ ਕਿਸਾਨ ਮਜ਼ਦੂਰਾਂ ਨੂੰ ਸਾਡੀਆਂ ਜਿਹੜੀਆਂ ਮੰਗਾਂ ਨੇ, ਉਹ ਆਪਣੇ ਹੱਕ- ਸਾਡੀਆਂ ਹੱਕੀ ਮੰਗਾਂ ਸਾਨੂੰ ਦੇਵੇ ਤੇ ਸਾਨੂੰ ਨਾ ਤੰਗ ਕਰੇ। ਸਾਨੂੰ ਉਹਨੂੰ ਮੋਦੀ ਨੂੰ ਸਿੱਧਾ ਕਰਨਾ ਆਉਂਦਾ, ਅਸੀਂ ਕਰ ਦੇਵਾਂਗੇ ਸਿੱਧਾ ਮੋਦੀ ਨੂੰ। ਹਾਂਜੀ।